ਨਿੰਦਾ ਕੀ ਹੁੰਦੀ ਹੈ, ਹਨਾ? ਨਿੰਦਕ, ਸਾਡੇ ਤੇ ਟੈਗ ਲੱਗਦਾ ਵੀ ਤੁਸੀਂ ਨਿੰਦਿਆ ਕਰਦੇ ਰਹਿੰਦੇ ਹੋ, ਠੀਕ ਹੈ। ਤਾਂ ਮੈਂ ਬੇਨਤੀ ਕਰਦਾ ਹੁਣ ਵੀ ਤਰਕਵਾਦੀਆਂ ਨੂੰ ਨਹੀਂ, ਸ਼ਰਧਾਵਾਨਾਂ ਨੂੰ। ਜਿਹੜਾ ਵੀ ਕੋਈ ਸ਼ਰਧਾਵਾਨ ਹੈਗਾ ਆ ਤੇ ਉਹ ਮੇਰੇ ਨਾਲ ਸੰਪਰਕ ਕਰ ਲਵੇ ਤੇ ਮੈਨੂੰ ਨਿੰਦਿਆ ਦੇ ਅਰਥ ਸਮਝਾਵੇ ਵੀ ਨਿੰਦਿਆ ਕਿਹਨੂੰ ਕਹਿੰਦੇ। ਗੁਰਬਾਣੀ ਦੇ ਵਿੱਚ ਲਿਖਿਆ ਨਾ, ਉਸਤਤ ਨਿੰਦਾ ਦੋਊ ਵਿਵਰਜਿਤ, ਵੀ ਉਸਤਤ ਕਿਹਨੂੰ ਕਹਿੰਦੇ ਆ ਤੇ ਨਿੰਦਿਆ ਕਿਹਨੂੰ ਕਹਿੰਦੇ ਆ। ਮੈਂ ਸਮਝਣਾ ਚਾਹੁੰਦਾ ਆ ਵੀ ਕੋਈ ਮੈਨੂੰ ਸਮਝਾਵੇ ਸ਼ਰਧਾਵਾਨ, ਵੀ ਜਿਹੜੇ ਬੰਦਿਆਂ ਨੂੰ ਜ਼ਿਆਦਾ ਇਸ ਚੀਜ਼ ਤੋਂ ਸਮੱਸਿਆ ਰਹਿੰਦੀ ਹੈ ਵੀ ਨਿੰਦਿਆ ਕਰਦੇ ਰਹਿੰਦੇ, ਨਿੰਦਿਆ ਹੋ ਸਕਦਾ ਜਿਹੜੀ ਨਿੰਦਿਆ ਦੇ ਅਰਥ ਮੈਂ ਪੜ੍ਹੇ ਹੋਣ ਉਹ ਗਲਤ ਪੜ੍ਹ ਲਏ ਹੋਣ, ਕਿਸੇ ਨੇ ਮੈਨੂੰ ਗਲਤ ਪੜ੍ਹਾਤੇ ਹੋਊਗੇ। ਤੇ ਜੇ ਕੋਈ ਵੀ ਨਿੰਦਿਆ ਦੇ ਮਤਲਬ ਜਿਹੜਾ ਹੈਗਾ ਮੈਨੂੰ ਸਮਝਾ ਸਕਦਾ ਹੋਵੇ ਤਾਂ ਮੈਂ ਆਪਣੇ ਗਿਆਨ ਦੇ ਵਿੱਚ ਵਾਧਾ ਕਰਨਾ ਚਾਹੁੰਦਾ ਹਾਂ। ਤੇ ਸ਼ਰਧਾਵਾਨ ਵੀਰ, ਕੋਈ ਤਰਕ ਵਾਲਾ ਬੰਦਾ ਨਾ ਆਵੇ, ਉਹਨਾਂ ਦਾ ਤਾਂ ਮੈਨੂੰ ਪਤਾ ਆ ਜਿਹੜੇ ਤਰਕ ਵਾਲੇ ਆ ਉਹ ਨਿੰਦਿਆ ਕਿਹੜੀ ਚੀਜ਼ ਨੂੰ ਮੰਨਦੇ ਆ। ਪਰ ਜੇ ਹੁਣ ਅਸੀਂ ਕੋਈ ਗੱਲ ਕਰਦੇ ਆ ਸੱਚ ਦੀ ਜਾਂ ਕਿਸੇ ਨੂੰ ਨੰਗਾ ਕਰਨ ਦੀ ਕੋਸ਼ਿਸ਼ ਕਰਦੇ ਆ ਭਾਈ ਵੀ ਉਹਦੇ ਜਿਹੜੇ ਕਾਲੇ ਕਾਰਨਾਮੇ ਆ, ਜਿਹੜੀਆਂ ਉਹਨਾਂ ਦੀਆਂ ਗਲਤੀਆਂ ਆ, ਜਾਂ ਜੋ ਪੰਥ ਦੇ ਵਿੱਚ ਕੋਈ ਕਰਮਕਾਂਡ ਆ ਜਾਂ ਕੋਈ ਪਖੰਡੀ ਭੇਖੀ ਆ, ਜਦੋਂ ਉਹਦੀ ਕੋਈ ਗੱਲ ਕਰਦੇ ਆ ਤੇ ਸਾਨੂੰ ਇਹ ਗੱਲ ਕਹੀ ਜਾਂਦੀ ਆ ਵੀ ਤੁਸੀਂ ਨਿੰਦਿਆ ਕਰਦੇ ਆ ਨਾ। ਤੇ ਉਹ ਬੰਦਾ ਚਲੋ ਮੈਨੂੰ ਸਮਝਾਵੇ ਵੀ ਨਿੰਦਿਆ ਕਹਿੰਦੇ ਕਿਹਨੂੰ ਆ, ਤੇ ਹੋ ਸਕਦਾ ਗਿਆਨ ਲੈ ਕੇ ਜਿਹੜਾ ਹੈਗਾ ਆ ਮੈਂ ਆਪਣਾ ਮਨ ਬਦਲ ਲਵਾਂ, ਜਾਂ ਅਸੀਂ ਵੀ ਸਿਆਣਿਆਂ ਦੇ ਵਿੱਚ ਆ ਜਾਈਏ, ਹਨਾ, ਵੀ ਅਸੀਂ ਇਹ ਜਿਹੜਾ ਨਿੰਦਿਆ ਵਾਲਾ ਟੈਗ ਲੱਗਦਾ ਸਾਡੇ ਤੇ, ਤੇ ਉਹ ਧੋ ਲਵਾਂ ਮੈਂ ਜੀਂਦੇ ਜੀ, ਹਨਾ। ਤੇ ਇਸ ਕਰਕੇ ਜੇ ਕੋਈ ਹੈਗਾ ਆ ਵੀ ਸ਼ਰਧਾਵਾਨ ਕੋਈ ਭਾਈ ਆਪਣਾ, ਤੇ ਉਹ ਮੈਨੂੰ ਆ ਕੇ ਇਸ ਚੀਜ਼ ਤੇ ਮੈਂ ਵਿਚਾਰ ਕਰਨੀ ਚਾਹੁੰਦਾ ਆ, ਤੇ ਉਹ ਮੇਰੇ ਨਾਲ ਵਿਚਾਰ ਕਰ ਲਵੇ ਤੇ ਅਸੀਂ ਜਿਹੜਾ ਹੈਗਾ ਆ ਇਹਦੇ ਨੂੰ ਰਿੜਕੀਏ ਤੇ ਜੋ ਵੀ ਗੁਰਬਾਣੀ ਦੇ ਵਿੱਚ ਜਿੱਥੇ ਮੰਨ ਲਓ ਨਿੰਦਿਆ ਵਾਲੇ ਸ਼ਬਦ ਆਏ ਆ ਵੀ ਕਿੱਦਾਂ ਆਏ ਆ, ਕਾਹਦੇ ਆਏ ਆ, ਤੇ ਉਹ ਉਹਦੇ ਵਿੱਚੋਂ ਜਦੋਂ ਅਸੀਂ ਕੁਛ ਰਿੜਕਾਂਗੇ ਕੁਛ ਨਾ ਕੁਛ ਵਧੀਆ ਜਿਹੜੀ ਹੈਗੀ ਚੀਜ਼ ਦੀ ਪ੍ਰਾਪਤੀ ਹੋਊਗੀ, ਹਨਾ। ਤੇ ਇੰਨੀ ਮੈਂ ਗੱਲ ਕਹਿਣੀ ਸੀ ਵੀ ਜੇ ਕੋਈ ਨਿੰਦਿਆ ਦੇ ਮਤਲਬ ਸ਼ਬਦ ਦੇ ਅਰਥ ਤੇ ਉਸਤਤ ਦੇ ਜਿਹੜੇ ਹੈਗੇ ਆ ਵੀ ਉਹ ਮੈਨੂੰ ਸਮਝਾ ਦੇਵੇ ਤੇ ਮੈਂ ਆਪਣੇ ਗਿਆਨ 'ਚ ਵਾਧਾ ਕਰਨਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੰਦਾ ਕੀ ਹੁੰਦੀ ਹੈ, ਹਨਾ? ਨਿੰਦਕ, ਸਾਡੇ ਤੇ ਟੈਗ ਲੱਗਦਾ ਵੀ ਤੁਸੀਂ ਨਿੰਦਿਆ ਕਰਦੇ ਰਹਿੰਦੇ ਹੋ, ਠੀਕ ਹੈ। ਤਾਂ ਮੈਂ ਬੇਨਤੀ ਕਰਦਾ ਹੁਣ ਵੀ ਤਰਕਵਾਦੀਆਂ ਨੂੰ ਨਹੀਂ, ਸ਼ਰਧਾਵਾਨਾਂ ਨੂੰ।
ਜਿਹੜਾ ਵੀ ਕੋਈ ਸ਼ਰਧਾਵਾਨ ਹੈਗਾ ਆ ਤੇ ਉਹ ਮੇਰੇ ਨਾਲ ਸੰਪਰਕ ਕਰ ਲਵੇ ਤੇ ਮੈਨੂੰ ਨਿੰਦਿਆ ਦੇ ਅਰਥ ਸਮਝਾਵੇ ਵੀ ਨਿੰਦਿਆ ਕਿਹਨੂੰ ਕਹਿੰਦੇ। ਗੁਰਬਾਣੀ ਦੇ ਵਿੱਚ ਲਿਖਿਆ ਨਾ, ਉਸਤਤ ਨਿੰਦਾ ਦੋਊ ਵਿਵਰਜਿਤ, ਵੀ ਉਸਤਤ ਕਿਹਨੂੰ ਕਹਿੰਦੇ ਆ ਤੇ ਨਿੰਦਿਆ ਕਿਹਨੂੰ ਕਹਿੰਦੇ ਆ। ਮੈਂ ਸਮਝਣਾ ਚਾਹੁੰਦਾ ਆ ਵੀ ਕੋਈ ਮੈਨੂੰ ਸਮਝਾਵੇ ਸ਼ਰਧਾਵਾਨ, ਵੀ ਜਿਹੜੇ ਬੰਦਿਆਂ ਨੂੰ ਜ਼ਿਆਦਾ ਇਸ ਚੀਜ਼ ਤੋਂ ਸਮੱਸਿਆ ਰਹਿੰਦੀ ਆ ਵੀ ਨਿੰਦਿਆ ਕਰਦੇ ਰਹਿੰਦੇ, ਨਿੰਦਿਆ ਹੋ ਸਕਦਾ ਜਿਹੜੀ ਨਿੰਦਿਆ ਦੇ ਅਰਥ ਮੈਂ ਪੜ੍ਹੇ ਹੋਣ ਉਹ ਗਲਤ ਪੜ੍ਹ ਲਏ ਹੋਣ, ਕਿਸੇ ਨੇ ਮੈਨੂੰ ਗਲਤ ਪੜ੍ਹਾ ਦਿੱਤੇ ਹੋਊਗੇ। ਤੇ ਜੇ ਕੋਈ ਵੀ ਨਿੰਦਿਆ ਦੇ ਮਤਲਬ ਜਿਹੜਾ ਹੈਗਾ ਮੈਨੂੰ ਸਮਝਾ ਸਕਦਾ ਹੋਵੇ ਤਾਂ ਮੈਂ ਆਪਣੇ ਗਿਆਨ ਦੇ ਵਿੱਚ ਵਾਧਾ ਕਰਨਾ ਚਾਹੁੰਦਾ ਹਾਂ। ਤੇ ਸ਼ਰਧਾਵਾਨ ਵੀਰ, ਕੋਈ ਤਰਕ ਵਾਲਾ ਬੰਦਾ ਨਾ ਆਵੇ, ਉਹਨਾਂ ਦਾ ਤਾਂ ਮੈਨੂੰ ਪਤਾ ਆ ਜਿਹੜੇ ਤਰਕ ਵਾਲੇ ਆ ਉਹ ਨਿੰਦਿਆ ਕਿਹੜੀ ਚੀਜ਼ ਨੂੰ ਮੰਨਦੇ ਆ। ਪਰ ਜੇ ਹੁਣ ਅਸੀਂ ਕੋਈ ਗੱਲ ਕਰਦੇ ਹਾਂ ਸੱਚ ਦੀ ਜਾਂ ਕਿਸੇ ਨੂੰ ਨੰਗਾ ਕਰਨ ਦੀ ਕੋਸ਼ਿਸ਼ ਕਰਦੇ ਹਾਂ ਭਾਈ ਵੀ ਉਹਦੇ ਜਿਹੜੇ ਕਾਲੇ ਕਾਰਨਾਮੇ ਆ, ਜਿਹੜੀਆਂ ਉਹਨਾਂ ਦੀਆਂ ਗਲਤੀਆਂ ਆ, ਜਾਂ ਜੋ ਪੰਥ ਦੇ ਵਿੱਚ ਕੋਈ ਕਰਮਕਾਂਡ ਆ ਜਾਂ ਕੋਈ ਪਖੰਡੀ ਭੇਖੀ ਆ, ਜਦੋਂ ਉਹਦੀ ਕੋਈ ਗੱਲ ਕਰਦੇ ਆ ਤੇ ਸਾਨੂੰ ਇਹ ਗੱਲ ਕਹੀ ਜਾਂਦੀ ਆ ਵੀ ਤੁਸੀਂ ਨਿੰਦਿਆ ਕਰਦੇ ਆ ਨਾ। ਤੇ ਉਹ ਬੰਦਾ ਚਲੋ ਮੈਨੂੰ ਸਮਝਾਵੇ ਵੀ ਨਿੰਦਿਆ ਕਹਿੰਦੇ ਕਿਹਨੂੰ ਆ, ਤੇ ਹੋ ਸਕਦਾ ਗਿਆਨ ਲੈ ਕੇ ਜਿਹੜਾ ਹੈਗਾ ਆ ਮੈਂ ਆਪਣਾ ਮਨ ਬਦਲ ਲਵਾਂ, ਜਾਂ ਅਸੀਂ ਵੀ ਸਿਆਣਿਆਂ ਦੇ ਵਿੱਚ ਆ ਜਾਈਏ ਹਨਾ, ਵੀ ਅਸੀਂ ਇਹ ਜਿਹੜਾ ਨਿੰਦਿਆ ਵਾਲਾ ਟੈਗ ਲੱਗਦਾ ਸਾਡੇ ਤੇ, ਤੇ ਉਹ ਧੋ ਲਵਾਂ ਮੈਂ ਜੀਂਦੇ ਜੀ ਹਨਾ। ਤੇ ਇਸ ਕਰਕੇ ਜੇ ਕੋਈ ਹੈਗਾ ਆ ਵੀ ਸ਼ਰਧਾਵਾਨ ਕੋਈ ਭਾਈ ਆਪਣਾ, ਤੇ ਉਹ ਮੈਨੂੰ ਆ ਕੇ ਇਸ ਚੀਜ਼ ਤੇ ਮੈਂ ਵਿਚਾਰ ਕਰਨੀ ਚਾਹੁੰਦਾ ਹਾਂ, ਤੇ ਉਹ ਮੇਰੇ ਨਾਲ ਵਿਚਾਰ ਕਰ ਲਵੇ ਤੇ ਅਸੀਂ ਜਿਹੜਾ ਹੈਗਾ ਆ ਇਹਦੇ ਨੂੰ ਰਿੜਕੀਏ ਤੇ ਜੋ ਵੀ ਗੁਰਬਾਣੀ ਦੇ ਵਿੱਚ ਜਿੱਥੇ ਮੰਨ ਲਓ ਨਿੰਦਿਆ ਵਾਲੇ ਸ਼ਬਦ ਆਏ ਆ ਵੀ ਕਿੱਦਾਂ ਆਏ ਆ, ਕਾਹਦੇ ਆਏ ਆ, ਤੇ ਉਹ ਉਹਦੇ ਵਿੱਚੋਂ ਜਦੋਂ ਅਸੀਂ ਕੁਛ ਰਿੜਕਾਂਗੇ ਕੁਛ ਨਾ ਕੁਛ ਵਧੀਆ ਜਿਹੜੀ ਹੈਗੀ ਚੀਜ਼ ਦੀ ਪ੍ਰਾਪਤੀ ਹੋਊਗੀ ਹਨਾ। ਤੇ ਇੰਨੀ ਮੈਂ ਗੱਲ ਕਹਿਣੀ ਸੀ ਵੀ ਜੇ ਕੋਈ ਨਿੰਦਿਆ ਦੇ ਮਤਲਬ ਸ਼ਬਦ ਦੇ ਅਰਥ ਤੇ ਉਸਤਤ ਦੇ ਜਿਹੜੇ ਹੈਗੇ ਆ ਵੀ ਉਹ ਮੈਨੂੰ ਸਮਝਾ ਦੇਵੇ ਤੇ ਮੈਂ ਆਪਣੇ ਗਿਆਨ 'ਚ ਵਾਧਾ ਕਰਨਾ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।